ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜ ਦੇਸ਼ਾਂ ਦੀ ਯਾਤਰਾ ਦੌਰਾਨ ਮੰਗਲਵਾਰ ਨੂੰ ਅਮਰੀਕਾ ਦੀ ਰਾਜਧਾਨੀ ਵਾਸ਼ਿੰਗਟਨ ਵਿਖੇ ਪਹੁੰਚ ਗਏ। ਮੋਦੀ ਦਾ ਹਵਾਈ ਅੱਡੇ ਤੇ ਭਾਰਤੀ ਭਾਈਚਾਰੇ ਦੇ ਲੋਕਾਂ ਨੇ ਗਰਮਜੋਸ਼ੀ ਨਾਲ ਸਵਾਗਤ ਕੀਤਾ। ਮੋਦੀ ਨੇ ਇੱਥੇ ਲਿੰਕਨ ਸ਼ਹੀਦ ਯਾਦਗਾਰ ਸਥਾਨ ਤੇ ਜਾ ਕੇ ਅਣਪਛਾਤੇ ਫੌਜੀਆਂ ਨੂੰ ਸ਼ਰਧਾਂਜਲੀ ਦਿੱਤੀ। ਇਸ ਮੌਕੇ ਅਮਰੀਕਾ ਦੇ ਰੱਖਿਆ ਮੰਤਰੀ ਐਸ਼ਟਨ ਕਾਰਟਰ ਵੀ ਮੌਜੂਦ ਸੀ। ਇਸ ਮਗਰੋਂ ਪ੍ਰਧਾਨ ਮੰਤਰੀ ਮੋਦੀ ਕੋਲੰਬੀਆ ਪੁਲਾੜ ਜਹਾਜ਼ ਯਾਦਗਾਰ ਸਥਾਨ ਤੇ ਵੀ ਗਏ ਅਤੇ ਉੱਥੇ ਉਹਨਾਂ ਨੇ ਕੋਲੰਬੀਆ ਜਹਾਜ਼ ਦੁਰਘਟਨਾ 'ਚ ਮਾਰੇ ਗਏ ਲੋਕਾਂ ਦੀ ਸਮਾਧੀ ਤੇ ਵੀ ਫੁੱਲ ਚੜ੍ਹਾਏ। ਮੋਦੀ ਨੇ ਇਸ ਦੌਰਾਨ ਪੁਲਾੜ ਯਾਤਰੀ ਸੁਨੀਤਾ ਵਿਲੀਅਮਜ਼ ਅਤੇ ਕਲਪਨਾ ਚਾਵਲਾ ਦੇ ਪਰਿਵਾਰ ਨਾਲ ਵੀ ਮੁਲਾਕਾਤ ਕੀਤੀ। ਇਸ ਦੇ ਬਾਅਦ ਬਲੇਅਰ ਹਾਊਸ ਵਿੱਚ ਪੀਐਮ ਮੋਦੀ ਨੂੰ ਚੋਲ ਵੰਸ਼ ਨਾਲ ਜੁੜੀ ਅਨੋਖੀ ਭੇਂਟ ਮਿਲੀ। ਅਮਰੀਕਾ ਦੇ ਤਸਕਰਾਂ ਤੋਂ ਬਰਾਮਦ 12 ਪ੍ਰਾਚੀਨ ਮੂਰਤੀਆਂ ਭਾਰਤ ਨੂੰ ਵਾਪਸ ਕੀਤੀਆਂ ਗਈਆਂ। ਇਹਨਾਂ ਮੂਰਤੀਆਂ ਦੀ ਕੀਮਤ ਲਗਭਗ 10 ਕਰੋੜ ਡਾਲਰ ਹੈ, ਜੋ ਕਿ 2000 ਸਾਲ ਪੁਰਾਣੀਆਂ ਨੇ। ਪ੍ਰਧਾਨ ਮੰਤਰੀ ਮੋਦੀ ਦੇ ਦੌਰੇ ਤੋਂ ਤੁਰੰਤ ਬਾਅਦ ਕਤਰ ਨੇ ਸਦਭਾਵਨਾ ਦੇ ਤੌਰ ਤੇ ਮੰਗਲਵਾਰ ਨੂੰ 23 ਭਾਰਤੀਆਂ ਨੂੰ ਰਿਹਾ ਕੀਤਾ। ਜਾਣਕਾਰੀ ਮੁਤਾਬਕ ਮੋਦੀ ਨੇ ਕਤਰ ਦੀ ਅਗਵਾਈ ਤੋਂ ਪਹਿਲਾਂ ਇੱਥੇ ਭਾਰਤੀਆਂ ਦੇ ਕਲਿਆਣ ਦਾ ਮਾਮਲਾ ਚੁੱਕਿਆ ਸੀ। ਉਹਨਾਂ ਨੇ ਇਸ ਕਦਮ ਲਈ ਅਮੀਰ ਸ਼ੇਖ ਤਮੀਮ ਬਿਨ ਅਲ ਥਾਨੀ ਦਾ ਧੰਨਵਾਦ ਕੀਤਾ। ਪ੍ਰਧਾਨ ਮੰਤਰੀ ਨੇ ਟਵੀਟ ਕੀਤਾ, ਖਾਸ ਮਹੀਨੇ ਦੀ ਸ਼ੁਰੂਆਤ ਦੇ ਮੌਕੇ ਸਦਭਾਵਨਾ ਅਧੀਨ ਵਿਸ਼ੇਸ਼ ਕਦਮ ਚੁੱਕੇ ਗਏ। ਕਤਰ ਸਰਕਾਰ ਨੇ 23 ਕੈਦੀਆਂ ਨੂੰ ਰਿਹਾ ਕੀਤਾ, ਜੋ ਭਾਰਤ ਵਿੱਚ ਆਪਣੇ ਘਰ ਪਰਤਣਗੇ। ਅੱਤਵਾਦੀ ਸੰਗਠਨ ਬੋਕੋ ਹਰਮ ਨੇ ਦੱਖਣ ਪੂਰਬੀ ਨਾਈਜਰ ਸ਼ਹਿਰ ਬੋਸੋ ਤੇ ਇੱਕ ਵਾਰ ਫਿਰ ਤੋਂ ਆਪਣਾ ਕਬਜ਼ਾ ਕਰ ਲਿਆ। ਜਾਣਕਾਰੀ ਮੁਤਾਬਕ ਨਾਈਜਰ ਅਤੇ ਨਾਈਜੀਰੀਆ ਦੀ ਫੌਜ ਨਾਲ ਲੜਾਈ ਤੋਂ ਬਾਅਦ ਇਸ ਸ਼ਹਿਰ ਤੇ ਕਾਬੂ ਕੀਤਾ ਗਿਆ। ਹਾਲਾਂਕਿ ਨਾਈਜੀਰੀਆ ਸਰਕਾਰ ਨੇ ਕਿਹਾ ਕਿ ਸ਼ਹਿਰ ਤੇ ਹੁਣ ਵੀ ਸਰਕਾਰ ਦਾ ਹੀ ਕਬਜ਼ਾ ਹੈ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੂੰ ਲੰਡਨ ਦੇ ਹਸਪਤਾਲ ਤੋਂ ਆਪਰੇਸ਼ਨ ਮਗਰੋਂ ਛੁੱਟੀ ਦੇ ਦਿੱਤੀ ਗਈ ਹੈ। ਨਵਾਜ਼ ਨੂੰ ਇੱਕ ਹਫ਼ਤੇ ਪਹਿਲਾਂ ਲੰਡਨ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿੱਥੇ ਉਹਨਾਂ ਦੀ ਓਪਨ ਹਾਰਟ ਸਰਜਰੀ ਮਗਰੋਂ ਉਹਨਾਂ ਨੂੰ ਛੁੱਟੀ ਦਿੱਤੀ ਗਈ। ਪਾਕਿਸਤਾਨ ਦੇ ਨੌਸ਼ੇਰਾ ਵਿੱਚ ਪੁਲਿਸ ਨਾਲ ਝੜਪ ਦੌਰਾਨ ਅੱਤਵਾਦੀ ਸੰਗਠਨ IS ਦੇ ਇੱਕ ਸਥਾਨਕ ਕਮਾਂਡਰ ਦੀ ਮੌਤ ਹੋ ਗਈ। ਸੂਤਰਾਂ ਮੁਤਾਬਕ ਅੱਤਵਾਦੀ ਸਮੂਹ ਦੇ ਕਮਾਂਡਰ ਨਾਲ ਤਿੰਨ ਅੱਤਵਾਦੀ ਹੋਰ ਵੀ ਸਨ, ਜੋ ਕਿ ਦੌੜਨ ਵਿੱਚ ਸਫਲ ਰਹੇ। ਅੱਤਵਾਦੀਆਂ ਕੋਲੋਂ 2 ਕਿਲੋ ਵਿਸਫੋਟਕ ਪਦਾਰਥ ਅਤੇ ਹੋਰ ਸਮੱਗਰੀ ਵੀ ਜ਼ਬਤ ਕੀਤੀ ਗਈ ਹੈ। ਅਮਰੀਕਾ ਦੇ ਰਾਸ਼ਟਰਪਤੀ ਅਹੁਦੇ ਦੀ ਦੌੜ 'ਚ ਸ਼ਾਮਲ ਹਿਲੇਰੀ ਕਲਿੰਟਨ ਨੇ ਡੈਮੋਕ੍ਰੈਟਿਕ ਉਮੀਦਵਾਰੀ ਲਈ ਜ਼ਰੂਰੀ ਪ੍ਰਤੀਨਿਧੀਆਂ ਦਾ ਸਮਰਥਨ ਹਾਸਲ ਕਰ ਲਿਆ ਹੈ। ਉਹਨਾਂ ਨੇ 2383 ਪ੍ਰਤੀਨਿਧੀਆਂ ਦਾ ਸਮਰਥਨ ਪ੍ਰਾਪਤ ਕੀਤਾ। ਸਾਬਕਾ ਰਾਸ਼ਟਰਪਤੀ ਬਿਲ ਕਲਿੰਟਨ ਦੀ ਪਤਨੀ ਹਿਲੇਰੀ ਡੈਮੋਕ੍ਰੈਟਿਕ ਪਾਰਟੀ ਦੀ ਉਮੀਦਵਾਰ ਦੀ ਦੌੜ ਵਿੱਚ ਪਹਿਲਾਂ ਤੋਂ ਹੀ ਅੱਗੇ ਚੱਲ ਰਹੀ ਹੈ। ਇਸ ਸਾਲ ਦੇ ਅਖੀਰ ਤੱਕ ਪੈਰਿਸ ਵਿੱਚ ਹੋਣ ਵਾਲੇ ਫੂਡ ਫੈਸਟੀਵਲ 'ਚ ਬਨਾਰਸੀ ਖਾਣ ਪੀਣ ਦਾ ਆਨੰਦ ਮਿਲੇਗਾ। ਆਈਫਲ ਟਾਵਰ ਹੇਠ ਆਯੋਜਿਤ ਹੋਣ ਵਾਲੇ ਇਸ ਇਕਲੌਤੇ ਸਮਾਰੋਹ ਵਿੱਚ ਬਨਾਰਸੀ ਪਾਨਾਂ, ਜਲੇਬੀਆਂ ਤੇ ਕਚੌਰੀਆਂ ਦੀ ਦੁਕਾਨ ਸਜੇਗੀ। ਪਿਛਲੇ ਦਿਨੀ ਯੂਨੈਸਕੋ ਦੇ ਮੁੱਖ ਦਫ਼ਤਰ ਵਿੱਚ ਆਯੋਜਿਤ ਗਲੋਬਲ ਸਕਿੱਲ ਡਿਵੈਲਪਮੈਂਟ ਮੀਟ ਵਿੱਚ ਭਾਰਤ ਅਤੇ ਫਰਾਂਸ ਦੀਆਂ ਸੰਸਥਾਵਾਂ ਵਿਚਾਲੇ ਇਸ ਸੰਬੰਧੀ ਸਮਝੌਤਾ ਹੋਇਆ ਸੀ।